ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਇੱਥੇ ਪ੍ਰੋਗਰਾਮ ਸੀਗਾ ਜੀ ਸੁਨਾਮ ਦੇ ਅੰਦਰ, ਤਾਂ ਕੌਣ ਆਇਆ ਹੋਇਆ ਸੀਗਾ ਜੀ, ਕੀ ਤੁਹਾਨੇ ਮੰਗਾਂ ਰੱਖੀਆਂ ਜੀ ਉਸ ਵਿੱਚ?
ਸਤਿ ਸ਼੍ਰੀ ਅਕਾਲ ਜੀ। ਮੈਂ ਸਟੇਟ ਕੋ ਕਨਵੀਨਰ ਲੋਕਲ ਬਾਡੀ ਸੈੱਲ ਪੰਜਾਬ ਤੇ ਸਾਡੇ ਰਾਮ ਜੀ ਸ਼ਰਮਾ ਜੀ ਮੰਡਲ ਪ੍ਰਧਾਨ, ਇਹਨਾਂ ਦੇ ਨਾਲ ਸਾਥੀ, ਤੇ ਅਸੀਂ ਅੱਜ ਸਾਡੇ ਇੱਥੇ ਸੁਨਾਮ ਦੇ ਵਿੱਚ ਕੈਬਨਿਟ ਮਿਨਿਸਟਰ ਰੇਲਵੇ ਰਵਨੀਤ ਬਿੱਟੂ ਜੀ ਆਏ ਹੋਏ ਸੀ, ਜਿਨ੍ਹਾਂ ਨੇ ਸਾਰੇ ਲੋਕਾਂ ਦੀਆਂ ਸਮੱਸਿਆ ਨੂੰ ਸੁਣਿਆ ਤੇ ਸਾਡੀਆਂ ਵੀ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਨੂੰ ਵੀ ਪ੍ਰਵਾਨ ਕੀਤਾ। ਤੇ ਅੱਜ ਅਸੀਂ ਲਹਿਰੇ ਹਲਕੇ ਦੀ ਇੱਕ ਪ੍ਰੋਬਲਮ ਸੀਗੀ।
ਕੀ ਪ੍ਰੋਬਲਮ ਸੀ, ਮਤਲਬ ਜੀ ਡਿਟੇਲ 'ਚ ਦੱਸੋ ਥੋੜ੍ਹਾ ਜਿਹਾ।
ਡਿਟੇਲ 'ਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਸਟੇਸ਼ਨ ਦੇ ਉੱਤੇ ਨਾ ਤਾਂ ਇੱਥੇ ਸ਼ੈੱਡ ਪਾਇਆ ਹੋਇਆ ਤੇ ਕੁਛ ਲੈਟਰਿਨ ਬਾਥਰੂਮ ਨੇ ਜਿਹੜੇ ਪਾਣੀ ਦੀ ਸਹੂਲਤ ਹੈ ਨਹੀਂ ਸੀਗੀ ਉਹਦੇ ਕਰਕੇ। ਤੇ ਦੂਸਰਾ ਇਹ ਹੈ ਕਿ ਪੰਜ ਟ੍ਰੇਨਾਂ ਸੀ ਜਿਹੜੀਆਂ ਤੀਰਥ ਸਥਾਨਾਂ ਨੂੰ ਜੁੜੀਆਂ ਹੋਈਆਂ ਨੇ।
ਠੀਕ ਹੈ ਜੀ।
ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਜੁੜੀ ਹੋਈ ਹੈ ਇੱਕ, ਤੇ ਇੱਕ ਤਖਤ ਸ੍ਰੀ ਹਜੂਰ ਸਾਹਿਬ ਜੀ ਨੂੰ ਜੁੜੀ ਹੋਈ ਹੈ, ਤੇ ਕਈ ਟ੍ਰੇਨਾਂ ਸੀਗੀਆਂ ਜਿਹੜੀਆਂ ਨਹੀਂ ਇੱਥੇ ਰੁਕਦੀਆਂ ਸਨ। ਇਸ ਕਰਕੇ ਅਸੀਂ ਜਿਹੜੇ ਸੁਪਰ ਫਾਸਟ ਟ੍ਰੇਨਾਂ ਨੇ, ਸੈਂਕੜਾਂ ਦੀ ਤਾਦਾਦ 'ਚ ਇੱਥੇ ਪਿੰਡ ਨੇ ਜਿਹੜੇ ਇਹ ਸਟੇਸ਼ਨ ਦੇ ਨਾਲ ਜੁੜੇ ਹੋਏ ਨੇ। ਸੋ ਅੱਜ ਸਾਡੀ ਮੰਗ ਸੀ, ਰਾਮ ਜੀ ਸ਼ਰਮਾ ਜੀ, ਇਹਨਾਂ ਨੇ ਵੀ ਇਸ ਗੱਲ ਬਾਰੇ ਵਿਚਾਰ ਕੀਤਾ ਸੀਗਾ। ਕੁਛ ਅਸੀਂ ਲਹਿਰੇ ਦੇ ਵਿੱਚ ਕਈ ਵਾਰੀ ਮੀਟਿੰਗ ਰੱਖੀ ਸੀ ਕਿ ਬਈ ਇਹ ਕਾਫੀ ਵਿਚਾਰਧਾਰਾ ਕੀਤੀ ਹੈ ਕਿ ਵੀ ਸਾਡੇ ਸਟੇਸ਼ਨ ਦੀ ਬੜੀ ਵੱਡੀ ਸਮੱਸਿਆ ਕਾਫੀ ਦੇਰ ਤੋਂ ਪੁਰਾਣੀ ਜਿਹੜੀ ਆ ਉਹ ਚੱਲਦੀ ਆ ਰਹੀ ਆ। ਇਸ ਨੂੰ ਲੈ ਕੇ ਅਸੀਂ ਅੱਜ ਬਿੱਟੂ ਜੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਜਤਾਇਆ ਕਿ ਉਹ ਲਹਿਰੇ ਦੀ ਸਮੱਸਿਆ ਨੂੰ ਹੱਲ ਕਰਨਗੇ।
ਠੀਕ ਹੈ ਜੀ। ਇਹ ਤਾਂ ਰਹੀ ਰੇਲਵੇ ਦੀ ਗੱਲ। ਤੁਸੀਂ ਮਤਲਬ ਕਿ ਐਜ਼ ਏ ਕਨਵੀਨਰ ਹੋਣ ਦੇ ਨਾਤੇ ਪੋਲੀਟੀਕਲ ਸਿਆਸਤ ਦੇ ਵਿੱਚ ਵੀ ਹੋ, ਤੇ ਤੁਸੀਂ ਪਿੰਡ ਲੈਵਲ ਤੇ ਜਾਂ ਕਹਿ ਲਈਏ ਆਪਣੇ ਹਲਕਿਆਂ ਲੈਵਲ ਤੇ ਕੀ ਕਰ ਰਹੇ ਹੋ?
ਦੇਖੋ ਜੀ, ਅਸੀਂ ਹਰ ਸਮੱਸਿਆ ਜਿਹੜੀ ਹੈ ਸਾਡੇ ਐਸਸੀ ਵਰਗਾਂ ਦੇ ਨਾਲ ਜੁੜੀ ਹੋਈ ਆ ਔਰ ਜਨਰਲ ਦੇ ਨਾਲ ਜੁੜੀ ਹੋਈ ਹੈ, ਹੋਰ ਵੀ ਕਾਫੀ ਵਰਗ ਨੇ ਜਿਹੜੇ ਜੁੜੇ ਹੋਏ ਨੇ। ਜਿਸ ਤਰ੍ਹਾਂ ਹੁਣ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਨੇਗੀਆਂ, ਸੈਂਟਰ ਸਰਕਾਰ ਦੀਆਂ ਕਾਫੀ ਸਕੀਮਾਂ ਨੇ ਜਿਹੜੀਆਂ ਕੱਚੇ ਮਕਾਨਾਂ ਨੂੰ ਲੈ ਕੇ ਔਰ ਬਾਕੀ ਦੀਆਂ ਜਿਹੜੀਆਂ 5-5 ਮਰਲੇ ਪਲਾਟ ਨੇਗੇ, ਉਹ ਵੀ ਅਸੀਂ ਉਪਰਾਲਾ ਕਰ ਰਹੇ ਹਾਂ। ਤੇ ਕੁਝ ਮਨਰੇਗਾ ਦੀਆਂ ਜਿਹੜੀਆਂ ਸਕੀਮਾਂ ਨੇ ਜਿਨ੍ਹਾਂ ਬਾਰੇ ਲੋਕਾਂ ਨੂੰ ਜਾਗਰਤ ਨਹੀਂ ਸੀਗਾ, ਜਿਸ ਤਰ੍ਹਾਂ ਸੈਮੀ ਸਕਿਲਡ ਨੂੰ ਲੈ ਕੇ ਸਾਡੇ ਕੋਲ ਇੱਕ ਪ੍ਰੋਬਲਮ ਆਈ ਸੀ ਅੰਦਾਣਾ ਬਲਾਕ ਦੀ, ਔਰ ਉੱਥੇ ਮਨਮਰਜ਼ੀ ਨਾਲ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਆਪਣੀ ਮਰਜ਼ੀ ਕਰਕੇ ਅਫਸਰਾਂ ਨੂੰ ਦਬਾਅ ਪਾ ਕੇ, ਅਫਸਰਾਂ ਦੇ ਉੱਤੇ ਦਬਾਅ ਪਾ ਕੇ ਜਿਹੜਾ ਉਹ ਗਰੀਬ ਲੋਕਾਂ ਦੇ ਗਲ ਨੂੰ ਘੋਟਣਾ ਚਾਹੁੰਦੀ ਹੈ। ਲੇਕਿਨ ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਸੈਂਟਰ ਦੀ ਹਰ ਸਕੀਮ ਘਰ ਘਰ ਦੇ ਵਿੱਚ ਪਹੁੰਚੂਗੀ।
ਮਤਲਬ ਕਿ ਉਹਨਾਂ ਨੇ ਜੋ ਦੋ ਬੱਚੇ ਸੀਗੇ, ਉਹਨਾਂ ਨੇ ਮਤਲਬ ਮੇਟ ਸੀਗੇ ਸ਼ਾਇਦ, ਉਹਨਾਂ ਨੂੰ ਤੁਸੀਂ ਰੈਗੂਲੇਸ ਕਰਵਾ ਦਿੱਤਾ ਦੁਬਾਰਾ?
ਜੀ। ਨਹੀਂ, ਐਦਾਂ ਨਹੀਂ ਹੁੰਦਾ ਹੈਗਾ। ਉਹਨਾਂ ਨੂੰ ਮੈਟ ਸੀਗੇ, ਉਹਨਾਂ ਨੂੰ ਕੁਝ ਉਹਨਾਂ ਦੀਆਂ ਪ੍ਰੋਬਲਮਾਂ ਸੀਗੀਆਂ ਮਹਿਕਮੇ ਦੀਆਂ, ਕੁਝ ਨਾਕਾਮੀਆਂ ਸੀਗੀਆਂ, ਜਿਨ੍ਹਾਂ ਕਰਕੇ ਉਹਨਾਂ ਨੂੰ ਉਹਨਾਂ ਨੇ ਡਿਸਚਾਰਜ ਕਰਤਾ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਉਹਨਾਂ ਨੂੰ ਬਹਾਲ ਕੀਤਾ।
ਹਾਂਜੀ, ਦੁਬਾਰਾ ਬਹਾਲ ਕੀਤਾ ਹੈ ਮਤਲਬ। ਓਕੇ।
ਹਾਂਜੀ।